Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਤਾਂ waheguru ਜੀ ਕੀ ਫਤਿਹ।
ਹੋਰ ਬਾਬਾ ਜੀ, ਕੀ ਹਾਲ ਚਾਲ ਜੇ?
ਠੀਕ ਠਾਕ ਜੀ, ਤੁਸੀਂ ਸੁਣਾਓ ਹੁਣ ਜੀ?
ਅਸੀਂ ਅਸੀਂ ਵਧੀਆ ਜੀ। ਅੱਜ ਕੀ ਕਰ ਰਹੇ ਜੇ ਫਿਰ?
ਅੱਜ ਕਰ ਰਹੇ ਥੋਮ ਘੇਰਨ ਡਏ ਆ ਲਾਉਣ ਵਾਸਤੇ।
ਅੱਛਾ।
ਇਹਨੂੰ ਘੇਰੀਏ ਘੂਰੀਏ, ਥਾਂ ਬਣਾ ਲਾਉਣਾ ਸ਼ੁਰੂ ਕਰੀਏ, ਟਾਈਮ ਆ ਗਿਆ ਦਾ ਹੈ।
ਕਿੱਦਣ ਲਾਉਣਾ ਏ?
ਇਹ ਵਾਇਆ ਥਾਂ ਥੋੜ੍ਹਾ ਜਿਹਾ ਚਿੱਲਾ, ਨਾਲੇ ਆ ਘੇਰ ਘੂਰ ਲੈਂਦੇ, ਦੋ ਦਿਨ ਖਲੋ ਕੇ ਲਾ ਦੇਣਾ।
ਅੱਛਾ, ਤੇ ਫਿਰ ਕਿਹੜਾ ਬੀਜ ਲਾਉਣ ਲੱਗੇ ਜੇ, ਕਿਹੜੀ ਹੈ ਨਸਲ ਹੈ?
ਹਾਂ, ਬੀ ਨਹੀਂ, ਆਹ ਜਿਹੜਾ ਦੇਸੀ ਬੀ ਆ ਲਾਲ।
ਹਾਂਜੀ।
ਹਾਂਜੀ, ਆਹ ਜਿਹੜਾ ਜੇ ਇਹ ਲਸਣ ਦੇਸੀ, ਉੱਦਾਂ ਆਹ ਜ਼ਿਆਦਾ ਚਿੱਟਾ, ਪਰ ਚਿੱਟਾ ਥੋੜ੍ਹਾ ਜਿਹਾ ਇਹ ਬਰੀਕ ਬੜਾ ਵਾ। ਆਹ ਵੇਖੋ, ਅਤੇ ਇਹਦੇ ਪਹਿਲੀ ਗੱਲ ਛਿੱਲ ਕੇ ਬੀਬੀਆਂ ਸਬਜ਼ੀ ਪਾਉਂਦੀਆਂ ਨਹੀਂ, ਇੰਨਾ ਚਿਰ ਲੱਗਦਾ ਹੀ।
ਹਾਂਜੀ ਹਾਂਜੀ। ਹਾਂ।
ਅਤੇ ਸਾਨੂੰ ਤਾਂ ਸਬਜ਼ੀ ਜੋ ਆਖੀ ਦਾ ਪਾਓ ਤਾਂ ਨਹੀਂ ਛਿੱਲਿਆ ਜਾਂਦਾ। ਆਹ
ਇਹ ਫਰਕ ਹੀ ਬੜਾ ਸਾਈਜ਼ ਦਾ, ਲਾਗੋ ਲਾਗ ਰੱਖਿਓ ਤੁਰੀਆਂ ਇਹਨਾਂ ਦੀਆਂ।
ਹਾਂ, ਆਹ ਵੇਖੋ, ਆਹ ਤੁਰੀਆਂ ਇਹਨਾਂ ਦੀਆਂ ਚਿੱਟੇ ਦੀਆਂ ਨੇ। ਆਹ ਵੇ, ਆਹ ਲਾਲ ਦੀਆਂ ਦੇਸੀ ਲਸਣ ਦੀਆਂ ਵੇ।
ਅੱਛਾ।
ਹੂੰ ਆਹ ਵੇ।
ਅੱਛਾ ਜੀ।
ਹੂੰ ਵੇ
ਤੁਸੀਂ ਕਿਹੜਾ ਬੀਜੋਗੇ?
ਆਹ ਲਾਉਣਾ ਵਾ।
ਅੱਛਾ।
ਚਿੱਟਾ ਤੇ ਆਹ ਉੱਦਾਂ ਲਾਗੇ ਰੱਖਿਆ ਇਹਨੂੰ ਇਹਨੂੰ ਨਾ ਵਿੱਚ ਰਾਹ ਵਿੱਚ ਰਲਿਆ ਸੀ ਅਤੇ ਗੰਢੀਆਂ ਕੱਢ ਦਿੱਤੀਆਂ ਬਾਹਰ।
ਅੱਛਾ ਅੱਛਾ।
ਆਹ ਜਿਹੜੀ ਚਿੱਟੇ ਦੀ ਨਾ, ਇਹ ਕੱਢਤਾ, ਇਹ ਨਹੀਂ ਲਾਉਣਾ, ਇਹੋ ਲਾਉਣਾ ਵਾ।
ਠੀਕ ਹੈ।
ਹਾਂ,
ਇਹ ਬਾਜ਼ਾਰੋਂ ਲਿਆਂਦਾ ਕਿ ਆਪਣਾ ਘਰ ਦਾ ਬੀਜ ਹੈ?
ਨਹੀਂ, ਇਹ ਨਾ ਆਪਣਾ ਉਹ ਸਾਡੇ ਉਹ ਮਾਸਟਰ ਹੁਣੀ ਉਹ ਲਾਉਂਦੇ ਸੀ ਅਤੇ ਉਹਨਾਂ ਕੋਲ ਫਿਰ ਪਿਛਲੀ ਵਾਰ ਲਿਆ ਸੀਗਾ ਬੀਜ, ਅਤੇ ਉਹ ਬੀਜ ਪਹਿਲਾਂ ਵੀ ਹੁੰਦਾ ਅਤੇ ਬੀਜ ਫਿਰ ਖਤਮ ਹੋ ਗਿਆ।
ਅੱਛਾ।
ਉਹ ਲਸਣ ਇੱਕ ਵਾਰ ਸਾਂਭਿਆ ਨਾ, ਉਹ ਭਿੱਜ ਗਿਆ ਅਤੇ ਗਲ ਗਿਆ ਸੀ, ਅਤੇ ਉਹ ਮੁੜ ਕੇ ਆ ਫਿਰ ਮਾਸਟਰ ਹੁਣਾਂ ਕੋਲ ਲੱਭਾ ਅਤੇ ਉਹਨਾਂ ਪਿਛਲੇ ਲੈ ਕੇ ਉਹਨਾਂ ਕੋਲ ਲਾਇਆ ਸੀ ਅਤੇ ਉਹ ਫਿਰ ਵਧਾ ਲਿਆ।
ਅੱਛਾ ਜੀ।
ਹੁਣ ਇਰਾਦਾ ਵੀ ਹੁਣ ਆਪਣਾ ਲਾਉਣੇ ਬਣਾ ਕੇ ਥਾਂ ਵਾਹਵਾ।
ਕਿੰਨਾ ਕੁ ਥਾਂ ਲਾਉਣ ਲੱਗੇ ਜੇ?
ਕੋਈ ਪੰਜ ਸੱਤ ਮਰਲੇ ਲਾ ਦਿੰਦੇ ਹਾਂ। ਆਹ ਗੰਢਾ ਵੇਖ ਕੇ ਤਾਂ ਗੰਢਾ ਹੀ ਬੜਾ ਮੋਟਾ ਅਤੇ ਤੁਰੀ ਦੇ ਆਪੇ ਹੋਣੀ ਵੇ। ਆਵੇ ਵੇਖ ਕਿੱਡੀ ਕਿੱਡੀ ਤੁਰੀ ਹੈ।
ਹਾਂਜੀ।
ਹਾਂ, ਆਵੇ ਪੰਜ ਸੱਤ ਤੁਰੀਆਂ ਛਿੱਲੀਆਂ ਅਤੇ ਚਲੋ ਜੀ ਥੋਮ ਹੀ ਥੋਮ ਹੋ ਜਾਂਦੀ।
ਚਲੋ ਜੀ, ਇਹ ਤੜਕਾ ਲੱਗ ਜਾਂਦਾ ਇੱਕ ਟਾਈਮ ਦਾ।
ਹਾਂ, ਇਹ ਪਤਾ ਹੀ ਲਸਣ ਪਾਉਂਦਾ, ਲਸਣ ਜਿਹੜਾ ਇਹ ਬ ਕਈ ਬਿਮਾਰੀਆਂ ਦੂਰ ਕਰਦਾ।
ਹਾਂਜੀ।
ਸਬਜ਼ੀ ਦੇ ਵਿੱਚ ਲਸਣ ਪੈਂਦਾ ਹੀ ਨਹੀਂ।
ਤੇ ਇੱਕ ਤੁਸੀਂ ਦੱਸ ਰਹੇ ਸੀ ਕਿ ਲਸਣ ਉਬਾਲ ਕੇ ਖਾਣਾ ਚਾਹੀਦਾ, ਉਹ ਕੀ ਸੀ ਸਿਸਟਮ?
ਲਸਣ ਵਾਲੇ ਲਸਣ ਜਿਹੜਾ ਨਾ ਬਾਲਣਾ ਨਹੀਂ ਉਹਨੂੰ।
ਹਾਂ, ਆਹੋ, ਪਾਣੀ 'ਚ ਰੱਖਣਾ ਸੀ।
ਲਸਣ ਜਿਹੜਾ ਨਾ, ਜਿੱਦਾਂ ਹੁਣ ਆਪਾਂ ਆਹ ਤੁਰੀਆਂ ਦੋ ਛਿੱਲ ਕੇ
ਹਾਂਜੀ।
ਇਹਨਾਂ ਰਾਤ ਨੂੰ ਪਾਣੀ ਦੇ ਵਿੱਚ ਭੇਂ ਦੇਣਾ ਵਾ।
ਅੱਛਾ ਜੀ।
ਭੇਂ ਦੇਣਾ ਅਤੇ ਸਵੇਰੇ ਉੱਠਦਿਆਂ ਸਾਰ ਇਹਨਾਂ ਨੂੰ
ਹਾਂਜੀ।
ਆਪਾਂ ਖਾ ਲੈਣਾ ਵਾ। ਅਤੇ ਇੱਕ ਤਾਂ ਇਹਦੀ ਨਾ ਭਿਆਂ ਕੌੜ ਮਰ ਜਾਂਦੀ ਹੈ।
ਅੱਛਾ ਜੀ।
ਇੱਕ ਇਹਦੇ ਨਾਲ ਸਵੇਰੇ ਖਾ ਕੇ ਅਤੇ ਪਾਣੀ ਦਾ ਗਲਾਸ ਪੀ ਲੈਣਾ ਵਾ।
ਹਾਂਜੀ।
ਇਹ ਆ ਵੀ ਰੋਜ਼ਾਨਾ ਦੋ ਤੁਰੀਆਂ ਖਾਈ ਜਾਓ ਇਹ ਫਰੀ ਦੇ ਕੈਪਸੂਲ ਹੈ।
ਫਰੀ ਦੇ ਕੈਪਸੂਲ।
ਹਾਂ, ਕੋਈ ਗੱਲ ਨਹੀਂ, ਕੋਈ ਪੈਸਾ ਨਹੀਂ ਲੱਗਣਾ। ਇੱਥੇ ਘਰ ਦੇ ਕੈਪਸੂਲ ਤਿਆਰ ਕਰਕੇ ਰੱਖੋ ਅਤੇ ਦੋ ਤੁਰੀਆਂ ਭੇਂ ਲਓ ਅਤੇ ਸਵੇਰੇ ਉੱਠਦਿਆਂ ਸਾਰ ਖਾ ਕੇ ਪਾਣੀ ਦਾ ਗਲਾਸ ਪੀਓ।
ਹਾਂਜੀ।
ਇਹਦੇ ਨਾਲ ਨਾ ਬੀ ਪੀ ਵਧੂ ਅਤੇ ਨਾ ਘਟੂ।
ਅੱਛਾ, ਇਹ ਬੀਪੀ ਦੇ ਕੈਪਸੂਲ ਆ ਸਮਝ ਲਈਏ।
ਹਾਂ, ਇਹ ਇਹ ਛੱਤੀ ਰੋਗ ਕੱਢਦਾ ਹੈ।
ਹਾਂਜੀ।
ਸਾ ਅਸੀਂ ਉਹ ਪਾਉਂਦੇ ਹੀ ਨਹੀਂ ਨਾ, ਸਾਡੇ ਕੋਲ ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ ਸਵਾਦ ਦਾ। ਜੇ ਆ ਆਹ ਚਿੱਟਾ ਬਹੁਤਾ ਦੁਕਾਨਾਂ 'ਚ ਇਹੋ ਆਉਂਦਾ ਅਤੇ ਇਹ ਛਿੱਲਣ ਹੋਣਾ ਹੀ ਨਹੀਂ, ਬੀਬੀਆਂ ਛਿੱਲਦੀਆਂ ਅਤੇ ਪਾਉਣਾ ਕਿੱਥੋਂ।
ਅੱਛਾ ਜੀ।
ਹੂੰ ਆਹੋ,
ਆਹ ਵੀ ਮਿਲਦਾ ਹੀ ਨਹੀਂ ਯਾਰ, ਆਹ ਜਿਹੜਾ ਲਾਲ ਵੀ ਹੈ ਤੇ ਮਿਲਦਾ ਹੀ ਕਿਤੇ ਨਹੀਂ। ਤੇ
ਇਹ ਬੀਜ ਨਹੀਂ ਗਾ ਮਿਲਦਾ ਬੀਜ, ਇਹ ਨਾ ਅੱਗੇ ਆਪਣੇ ਇਹਦੇ ਖਤਮ ਹੋ ਗਏ ਬੀਜ। ਲਾਂਭੋ ਬੜੀ ਫਰਮਾਇਸ਼ ਪਾ ਕੇ ਫਿਰ ਬੀਜ ਲਿਆਂਦਾ ਅਤੇ ਹੁਣ ਇਹ ਬੀਜ ਗਵਾਉਣਾ ਨਹੀਂ ਨਾ ਆਪਾਂ। ਹੂੰ
ਤਦੇ ਮੈਂ ਆਇਆ, ਮੈਂ ਵੇਖਣ ਡਿਆ ਹਾਂ ਤੇ ਉਹ ਚਿੱਟਾ ਤੇ ਛਿੱਲਦੀਆਂ ਨਹੀਂ, ਚਿੱਟਾ ਤੇ ਆਂਦੀਆਂ ਨੇ ਉਹ ਝੱਟ ਹੀ।
ਹੂੰ ਉਹ ਹੈਗਾ ਹੀ ਆਵੇ ਲੈ ਖੜਨਾ, ਇਹ ਵੀ ਲੈ ਜਾ। ਹੂੰ
ਨਹੀਂ, ਚਿੱਟਾ ਨਹੀਂ ਖੜਨਾ, ਚਿੱਟਾ ਤੇ ਖੜਨਾ ਹੁੰਦਾ ਫਿਰ ਤੇ ਬਾਜ਼ਾਰ 'ਚ ਬਥੇਰਾ ਸੀ ਆ, ਆਹ ਨਹੀਂ ਮਿਲਦਾ ਕਿਤੇ ਉਹ ਭਰਾ।
ਹੂੰ ਹੂੰ
ਇਹ ਤੇ ਇਹ ਤੇ ਜ਼ੋਰ ਲਾ ਵੜਿਆ ਅੱਗੇ, ਚਲੋ ਕਿਤੇ ਨਾ ਕਿਤੇ ਮੇਲਾ ਮੂਲਾ ਲੱਗਦਾ ਸੀ, ਉੱਥੋਂ ਮਿਲ ਜਾਂਦਾ ਸੀ। ਇਹ ਤੇ ਵੀ ਵਧੀਆ ਚੀਜ਼ ਹੈ ਨਾ, ਦੂਜੇ ਹਾਈਬ੍ਰਿਡ ਦਾ ਕੋਈ ਫਾਇਦਾ ਹੀ ਨਹੀਂ।
ਤੇ ਜਿਹੜਾ ਖੜਿਆ ਥੋੜ੍ਹਾ ਵਿਖਾਇਆ ਹੀ ਬੀਬੀਆਂ ਨੂੰ।
ਉਹ ਵਿਖਾਇਆ ਤੇ ਤੱਦੇ ਆਖਣ ਜਾਂਦੇ ਹੋਰ ਲਿਆ ਕੇ ਲਾਈਏ।
ਹੂੰ ਹੂੰ ਹੋ ਗਈਆਂ ਨੇ ਦੁਆਲੇ ਹਨਾ।
ਮੈਂ ਅੱਜ ਲਿਆਉਣਾ, ਮੈਂ ਹੋਰ ਮੈਂ ਅੱਜ ਲਿਆਉਣਾ, ਅੱਜ ਦੋ ਦੋ ਤਿੰਨ ਲਿਆਉਣਾ ਗੁੱਛੀਆਂ ਚੁੱਕ ਕੇ।
ਆਂਦੀਆਂ ਇਹੋ ਜਿਹਾ ਜਿੰਨਾ ਮਰਜ਼ੀ ਉਹਨਾਂ ਕੋਲ ਛਿਲਾ ਛਿਲਾ ਪਾ ਉਹਨਾਂ ਦਾ ਇੰਨਾ ਕੌਲੀ ਭਰ ਕੇ ਪਾ ਦਿਆ ਕਰਨਾ ਸਬਜ਼ੀ 'ਚ।
ਉਹ ਚਿੱਟੇ ਨੂੰ ਵੇਖ ਕੇ ਤੇ ਉਹਨਾਂ ਨੂੰ ਬੀਬੀਆਂ ਨੂੰ ਹੋ ਜਾਂਦਾ ਵੀ ਇਹ ਛੱਲਣਾ ਕਿਉਂ ਪਿਆ।
ਉਹ ਛਿੱਲਿਆ ਹੀ ਜਾਂਦਾ ਇਹ ਮਾਸਾ ਮਾਸਾ ਜਿੰਨਾ ਦੇ। ਹੂੰ
ਵਧੀਆ ਇਹ ਸਾਂਭਿਆ ਬਹੁਤ ਵਧੀਆ ਯਾਰ, ਅਸੀਂ ਵੀ ਰੱਖਿਆ ਸੀ, ਸਾਡੇ ਤੇ ਸਾਡਾ ਫੋਕਾ ਜਿਹਾ ਪੈ ਗਿਆ, ਸਾਂਭ 'ਚ ਬੜਾ ਵਧੀਆ ਨਾ, ਸਾਂਭਿਆ ਬਹੁਤ ਵਧੀਆ।
ਹੂੰ ਇਹਨੂੰ ਇਹਨੂੰ ਸਾਂਭਣ ਦੀ ਸਿਰਫ ਪਤਾ ਕੀ ਹੈ, ਚਲੋ ਹੋਰ ਵੀ ਕਿਸੇ ਭੈਣ ਭਰਾ ਨੇ ਲਾਉਣਾ ਤੇ ਇਹਨੂੰ ਇਹ ਨਹੀਂ ਵੀ ਆਪਾਂ ਹੁਣ ਸੁਕਾ ਲਿਆ ਅਤੇ ਰੱਖਤਾ ਅਤੇ ਮੁੜ ਕੇ ਇਹਨੂੰ ਵੇਖਣਾ ਹੀ ਨਹੀਂ।
ਹੂੰ ਹੂੰ
ਇਹਨੂੰ ਪੰਦਰੀਂ ਦਿਨੀ ਇੱਕ ਤਰ੍ਹਾਂ ਫੋਲ ਕੇ ਨਾ ਇੱਦਾਂ ਧੁੱਪੇ ਦੇ ਨੂੰ ਮਾੜਾ ਜਿਹਾ ਇਹਨੂੰ ਹਵਾ ਫਰਾ ਲਓ।
ਅੱਛਾ ਜੀ।
ਹਾਂ, ਹੱਥ ਤੋਂ ਫੇਰ ਦਿਓ, ਮੁੜ ਕੇ ਫੇਰ ਭਾਵੇਂ ਟੋਕਰੇ 'ਚ ਪਾ ਕੇ ਰੱਖ ਲਓ। ਪੰਦਰੀਂ ਦਿਨੀ ਇਹਨੂੰ ਇੱਕ ਤਰ੍ਹਾਂ ਹਵਾ ਫਰਾ ਕੇ ਸੁਕਾ ਸਕੂ ਲੈਣਾ ਚਾਹੀਦਾ, ਫੇਰ ਨਹੀਂ ਇਹ ਖਰਾਬ ਹੁੰਦਾ।
ਆਹ ਚਲੋ ਅੱਛਾ, ਫੇਰ ਸਲਾਬ ਨਾ ਇਹ ਫੋਕਾ ਜਿਹਾ ਹੋ ਜਾਂਦਾ।
ਹਿਸਾਬ ਨਾਲ ਇਹਦੇ ਜਦੋਂ ਪਿਆ ਰਹਿੰਦਾ ਮੁੜ ਕੇ ਸਿੱਲ ਹੋ ਜਾਂਦੀ, ਸਿੱਲ ਪੈ ਕੇ ਮੁੜ ਕੇ ਇਹਨੂੰ ਸੁੰਡੀ ਪੈ ਜਾਂਦੀ ਇਹਦੇ ਅਤੇ ਆ ਵੇਖਿਆ ਤੁਰੀਆਂ ਸੁੰਡੀਆਂ ਖਾ ਜਾਂਦੀ।
ਹੂੰ ਉਹ ਖੋਗੜ ਜਿਹਾ ਬਣ ਜਾਂਦੇ, ਫੋਗੇ ਜਿਹੇ ਹੋ ਜਾਂਦਾ।
ਹਾਂ, ਬਣ ਜਾਂਦੇ ਨੇ ਉਹ। ਫਿਰ ਇਹ ਵੀ ਮੁੜ ਕੇ ਉਹ ਲਸਣ ਸਾਰਾ ਗੰਡਾ ਜਿਹੜਾ ਉਹ ਖਾਧਾ ਜਾਂਦਾ ਵਾ ਅਤੇ ਬਚਦਾ ਨਹੀਂ ਲਸਣ।
ਇਹ ਹੁਣ ਮੈਂ ਇਹ ਬੀ ਵਾਸਤੇ ਬੜੀ ਮੈਂ ਭਾਲ ਕਰਨ ਡਿਆ, ਆਹ ਬੀ ਮਿਲਦਾ ਹੀ ਨਹੀਂ। ਮੈਂ ਨਾ ਕਿਤੇ ਕਰਨਾ, ਮੈਂ ਤਾਂ ਉਦਣ ਵੇਖਿਆ ਤੇਰੇ ਕੋਲ।
ਹਾਂ ਹਾਂ, ਆਹ ਲੈ ਫੜ, ਇੱਕ ਹੋਰ ਗੁੱਛਾ ਤੈਨੂੰ ਦੇ ਦਿੰਦੇ ਹਾਂ।
ਨਹੀਂ ਨਹੀਂ, ਇੱਕ ਨਾਲ ਨਹੀਂ ਸੂਤਰ ਹੋਣਾ, ਦੂਜੀਆਂ ਬੀਬੀਆਂ ਵੀ ਨਾਰਾਜ਼ ਹੋਣਾ, ਆਂਦੀ ਵੀ ਸਾਡੇ ਲਈ ਜ਼ਰੂਰ ਲੈ ਕੇ ਆਓ।
ਹਾਂ ਹਾਂ, ਚੱਲ ਦੋ ਗੁੱਛੇ ਲੈ ਜਾ।
ਇਹ ਦੋਵਾਂ ਨਾਲ ਹੀ ਗੱਲ ਬਣਨੀ। ਅੱਜ ਦੋ ਹੀ ਗਿਫਟ ਹੋਏ ਹੈਂ।
ਹਾਂ ਹਾਂ, ਆਹੋ, ਰੱਖ ਲੈ ਇੱਥੇ, ਚਾਹ ਪੀਂਦੇ ਫਿਰ ਖੜੀ।
ਚ ਨਹੀਂ, ਚਾਹ ਤੇ ਪੀ ਆਏ ਆ ਵੀ ਜ਼ਿਆਦਾ ਆਨੰਦ ਵੱਜ ਜਾਣਾ ਹੁਣ।
ਹਾਂ, ਨਹੀਂ ਨਹੀਂ, ਆਹੋ, ਨਹੀਂ ਉਹ
ਹੁਣ ਜਿਹੜੇ ਬਾਕੀ ਵਧਿਆ ਵਧਿਆ ਥੋੜ੍ਹਾ ਬਹੁਤਾ ਫਿਰ ਕਿਤੇ ਕਿਲੋ ਖੰਡ ਖੜ ਕੇ ਲਾ ਆਉਣਾਗੇ।
ਆਹੋ, ਨਹੀਂ ਉਹ ਕੋਈ ਨਹੀਂ, ਜੇ ਲਾਉਣਾ ਵਾ, ਜੇ ਤੁਰੀਆਂ ਵਧ ਗਈਆਂ ਫਿਰ ਇਹ ਤੇ ਤੁਰੀਆਂ ਦੇ ਦਾਂਗੇ ਤੈਨੂੰ।
ਹਾਂਜੀ, ਤੂੜੀਆਂ ਵੱਜਣੀਆਂ ਨੇ, ਤੂੜੀਆਂ ਬਥੇਰੀਆਂ ਵੱਜਣੀਆਂ, ਜਿਹੜੀਆਂ ਵਧਣਗੀਆਂ ਫਿਰ ਖੜ ਕੇ ਲਾ ਲਾਂਗੇ।
ਆਹੋ। ਹੂੰ ਹੂੰ
ਇਹ ਆ ਵੀ ਇਹਦਾ ਫਾਇਦਾ ਬੜਾ ਆ। ਹੁਣ ਬਥੇਰਾ ਕਿ ਸਿਆਲ 'ਚ ਸਾਗ ਚੱਲਣਾ, ਸਾਗ 'ਚ ਬੜਾ ਪਿਆ ਕਰਨਾ।
ਨਹੀਂ ਨਹੀਂ, ਹੋਰ ਇਹਦੇ ਛੱਤੀ ਰੋਗ ਆ। ਮੈਂ ਅੱਗੇ ਇਹ
ਇਹ ਤੇ ਹੁਣ ਸਾਰਾ ਸਿਆਲ ਸਾਗ ਹੀ ਚੱਲਣਾ, ਸਲਗਮ ਤੇ ਸਾਗ ਹੀ।
ਪੁੱਛਣ ਡਿਆ ਸੀ ਵੀ ਇਹਨੂੰ ਮਤਲਬ ਲਸਣ ਨੂੰ ਲਸਣ ਕਈ ਰੋਗ, ਇਹਨੂੰ ਹੁਣ ਰਾਤ ਨੂੰ ਦੋ ਤੁਰੀਆਂ ਘੇਰ ਕੇ ਨਾ ਛਿੱਲ ਕੇ ਅਤੇ ਪਾਣੀ 'ਚ ਡੋਬ ਦਿਓ
ਹੂੰ
ਅਤੇ ਸਵੇਰੇ ਉੱਠਦਿਆਂ ਸਾਰ ਇਹਨਾਂ ਨੂੰ ਇੱਕ ਤਾਂ ਇਹਦੀ ਕੜੱਤਣ ਮਰ ਜਾਂਦੀ ਭਿਆਂ, ਸਵੇਰੇ ਖਾ ਕੇ ਅਤੇ ਪਾਣੀ ਦਾ ਗਲਾਸ ਪੀ ਲੈਣਾ, ਨਾ ਬੀ ਪੀ ਵਧਣਾ ਅਤੇ ਨਾ ਘਟਣਾ।
ਹੂੰ ਆਹੋ, ਉਹ ਕੰਟਰੋਲ ਰੱਖਦਾ ਹੈ।
ਹਾਂ, ਅਤੇ ਛੱਤੀ ਰੋਗ ਇਹ ਕੱਢਦਾ, ਕੈਪਸੂਲ ਫਰੀ ਦੇ ਆ ਇਹ।
ਆਹੋ, ਤੇ ਨਾਲ ਗੈਸ ਹੀ ਬੰਨ ਦਿੰਦਾ ਹੈ।
ਹਾਂ, ਇਹ ਮੁਫਤ ਦੇ
ਗੈਸ ਬੰਨ ਨਹੀਂ ਦਿੰਦਾ, ਸਾਗ 'ਚ ਪਿਆ ਹੋਵੇ ਤੇ ਸਾਗ 'ਚ ਤੇ ਉੱਦਾਂ ਹੀ ਵੈਸੇ ਹੀ।
ਘਰ ਦੇ ਕੈਪਸੂਲ ਦੇ ਖਾਇਆ ਕਰੋ।
ਪਰ ਅਸੀਂ
ਲਸਣ ਸਾਂਭ ਕੇ ਹੁਣ ਲਾ ਲਈ ਨਾ ਇਹਨੂੰ ਅਤੇ ਸਾਂਭ ਕੇ ਰੱਖੀ।
ਨਹੀਂ, ਹੁਣ ਤਾਂ ਪੂਰਾ ਸਾਂਭਾਂਗੇ ਕਿ ਹੁਣ ਨਹੀਂ ਗਾਂਹ ਦੇ।
ਆ ਵੇਖ, ਉਹ ਜਿੱਦਾਂ ਆ ਆ ਆ ਇਹਦਾ ਗੰਢਾ ਚਿੱਟੇ ਲਸਣ ਦਾ, ਓਡੀ ਤੁਰੀ ਆ,
ਇਹ ਜਿਹੜਾ ਗੰਢਾ ਆ ਉਹ, ਇਹ ਜਿੱਡਾ ਗੰਢਾ ਓਡੀ ਇਹ ਤੁਰੀ ਆ।
ਹੈ ਕਿ ਨਹੀਂ?
ਆਂਦੇ ਕਿਉਂ ਨਾ ਨੱਠ ਨੱਠ ਬੀਬੀਆਂ ਨੇ ਛੱਲਣਾ ਉਹਦੇ।
ਹਾਂ,
ਵੈਸੇ ਵੀ ਟੇਸਟ ਬਣਦਾ ਵਧੀਆ ਖਾਣ ਖੂਨ 'ਚ ਵੀ
ਹੂੰ ਨਹੀਂ, ਲਸਣ ਤੇ ਜਿੰਨਾ ਸਬਜ਼ੀ ਪਵੇ ਉਨਾ ਚੰਗਾ ਵਾ ਸਿਹਤ ਵਾਸਤੇ।
ਲਸਣ ਤੇ।
ਕਈ ਵਾਈ ਜਿਹੜੀ ਆ, ਸਰੀਰ ਦੁਖਦੇ ਤਾਂ ਜਦੋਂ ਵਾਈ ਹੋ ਜਾਂਦੀ ਤੇ ਸਾਇਆ ਤੇ ਸਾਰੀਆਂ ਚੀਜ਼ਾਂ ਵਾਈ।
ਵਾਈ ਹੋਈ।
ਆਲੂ ਪ੍ਰਧਾਨ ਹੋਇਆ, ਸਾਰੀਆਂ ਚੀਜ਼ਾਂ ਦੇ ਆਲੂ ਪੈਂਦਾ ਅਤੇ ਹੈ ਵਾਈ, ਚੌਲ ਵੀ ਵਾਈ, ਇਹ ਕਰਕੇ ਖਾਈ ਜਾਂਦੇ।
ਆਹੋ ਤੇ ਹੈ। ਆਹ ਤੇ ਜੇ ਲਸਣ ਲਸਣ ਪੈਂਦਾ ਹੀ ਨਹੀਂ ਹੁਣ ਗਾਂਹ ਦੇ।
ਹਾਂ, ਇਹ ਇੱਦਾਂ ਵਰਾਇਟੀ ਵਰੂਟੀ ਨਹੀਂ ਮਿਲਦੀ, ਇਹ ਇੱਦਾਂ ਹੀ ਹੁਣ ਇਹ ਇਹ ਹੈ ਨਹੀਂ ਵੀ ਜਾ ਕੇ ਹਰ ਥਾਂ 'ਤੇ ਉਹਨੂੰ ਆਖੇ ਮੈਨੂੰ ਲਾਲ ਲਸਣ ਦੇ ਦੇ, ਕਿਸੇ ਦੁਕਾਨ ਤੋਂ ਨਹੀਂ ਮਿਲਣਾ ਕਿ ਮਿਲੂ?
ਨਹੀਂ, ਇਹ ਕਿਸੇ ਘਰੋਂ ਚੋਂ ਘਰ ਚੋਂ ਹੀ ਮਿਲਣਾ ਇਹ, ਮਤਲਬ ਕਿ ਕਿਉਂਕਿ ਹਰ ਕੋਈ ਨਹੀਂ ਤਿਆਰ ਕਰਦਾ। ਹ- ਲੋਕੀ ਹਾਈਬ੍ਰਿਡ ਜ਼ਿਆਦਾ ਤਿਆਰ ਕਰਦੇ ਨੇ, ਚਿੱਟਾ ਲਸਣ ਜ਼ਿਆਦਾ ਤਿਆਰ ਕਰਦੇ, ਲਾਲ ਵਾਲਾ ਘੱਟ ਬਹੁਤ ਮਿਲੇਗਾ, ਕਿਉਂਕਿ ਆਪਾਂ ਨੂੰ ਬਾਜ਼ਾਰ ਚੋਂ ਵੀ ਨਹੀਂ ਮਿਲਣਾ ਉਹ।
ਹਾਂ, ਨਾ ਇੱਕ ਹੋਰ ਆਉਂਦਾ ਲਾਲ ਜਿਹਾ ਮੋੜਾ ਮੋੜਾ ਬੜੀ ਬੜੀ ਲਸਣ, ਉਹ ਨਹੀਂ ਤਿਆਰ ਹੁੰਦਾ। ਉਹ ਵੇਖਿਆ ਆਪਣੇ ਤੇ ਕਾਮਯਾਬ ਨਹੀਂ, ਚਲੋ ਲਾਂਭੇ ਜਾਂਦੇ, ਆਪਣੇ ਨਹੀਂ ਹੋਇਆ। ਲਿਆਂਦਾ ਨਾ ਆਪਾਂ ਉਹ ਚਾਰ ਸੌ ਨੂੰ ਕਿੱਲੋ।
ਆਪਾਂ ਲਿਆਂਦਾ ਸੀ ਉਹ ਚਾਰ ਸੌ ਰੁਪਏ ਕਿਲੋ ਆਂਦਾ ਸੀ ਹਾਈਬ੍ਰਿਡ, ਬੜਾ ਮੋਟੀਆਂ ਤੁਰੀਆਂ ਲਾਏ, ਪਰ ਨਹੀਂ ਸਾਡੀ ਜ਼ਮੀਨ ਨੇ ਉਹਨੂੰ ਨਹੀਂ ਮਾਫ ਕੋ ਜ਼ਮੀਨ ਦੇ।
ਹਾਂ ਹਾਂ, ਨਹੀਂ ਉਹ ਆਪਣੇ ਨਹੀਂ, ਉਹ ਗੰਢੇ ਜਿਹੜੇ ਉੱਦਾਂ ਹੀ ਰਿਹਾ ਸੀ, ਥੱਲੇ ਬਣੇ ਨਹੀਂ।
ਉਹ ਜਿੱਡਾ ਉਹ ਜਿੱਡਾ ਓਡੇ ਓਡੀ ਤੁਰੀ ਦੀ ਤੁਰੀ ਰਹੀ, ਬਸ ਗੋਲ ਜਿਹਾ ਬਣ ਗਿਆ ਪੇੜਾ ਜਿਹਾ ਹੀ।
ਹੂੰ ਹਾਂ
ਹਾਂਜੀ, ਜੇ ਮੰਨ ਲਓ ਕਿਸੇ ਵੀਰ ਨੇ ਬਾਜ਼ਾਰੋਂ ਨਾ ਮਿਲੇ ਤੇ ਜੇ ਚਾਹਵਾਨ ਹੋਏ ਤਾਂ ਉਹ ਕਿੱਥੋਂ ਲਊਗਾ ਉਹ?
ਹੂੰ ਹੂੰ ਹੂੰ
ਜੇ ਉਹਦੇ ਮਨ 'ਚ ਤਾਂ ਹੋਏ ਯਾਰ ਮੈਂ ਵੀ ਲਸਣ ਦੇ ਥੋੜ੍ਹਾ ਹੈਂ ਇਹੋ ਹੀ ਲਾਉਣਾ ਹੈ ਤੇ
ਇਹ ਲਸਣ ਲਾਉਣਾ, ਇਹੋ ਲ ਲਸਣ ਲਾਉਣਾ। ਹਾਂ, ਚਲੋ ਜੇ ਤਾਂ ਹੁਣ ਪਤਾ ਦੂਰ ਆ ਤੇ ਕਈ ਵਾਰੀ ਜੇ ਕੋਈ ਲਾਗੇ ਬੰਨੇ ਵਾਲਾ ਭਰਾ ਕੋਈ ਹੋਵੇ ਤੇ ਜਿੱਦਾਂ ਕੋਈ ਆਊ, ਉਹਨੂੰ ਦੋ ਚਾਰ ਗੰਢੇ ਦੇ ਉਹ ਆਪਣਾ ਬੀਜ ਤਿਆਰ ਕਰ ਲਊ।
ਆ ਬੀਜ ਤਿਆਰ ਕਰ ਸਕਦਾ ਆ।
ਦੇ ਦਾਂਗੇ, ਕੋਈ ਨਹੀਂ, ਗਾਂਹ ਪੁੱਟਾਂਗੇ ਤੇ ਫਿਰ ਦੇ ਦਾਂਗੇ।
ਆਹ ਤੇ ਗਾਂਹ ਜੇ ਦੂਜੀ ਵਾਰ ਲੱਗ ਗਿਆ ਤੇ ਫਿਰ ਤੇ ਭਾਵੇਂ
ਹਾਂ, ਅਤੇ ਉਹਦੇ ਤੋਂ ਫਿਰ ਇੱਦਾਂ ਹੀ ਗਾਂਹ ਇੱਕ ਦੂਜੇ ਭੈਣ ਭਰਾ ਗਾਂਹ ਬੀਜ ਕੋਈ ਮੰਗੇ। ਹੁਣ ਜਿੱਦਾਂ ਤੂੰ ਲਾਉਣਾ ਵਾ ਅਤੇ ਕੋਈ ਤੇਰੇ ਕੋਲ ਵੀ ਆਇਆ, ਤੂੰ ਵੀ ਕਿਸੇ ਨੂੰ ਗਾਂਹ ਦੇਣਾ ਹੀ ਆ ਥੋੜ੍ਹਾ ਬਹੁਤਾ ਗੰਢਾ।
ਆ ਮੈਂ ਮੈਂ ਮੇਰੇ ਕੋਲ ਆ ਕੇ ਮੈਂ ਕਿ ਕਿਸੇ ਨੂੰ ਗੁੱਛੀ ਖੰਡ ਵੰਡ ਦੂੰਗਾ, ਹੋਰ ਮੈਂ ਕਰਨਾ
ਹਾਂ ਹਾਂ, ਅਤੇ ਇੱਦਾਂ ਹੀ ਆ ਵੀ ਕੋਈ ਦੋ ਦੋ ਚਾਰ ਚਾਰ ਗੰਢੇ ਦੇ ਦਾਂਗੇ, ਉਹਦੇ ਆਪੇ ਬੀਜ ਤਿਆਰ ਕਰ ਲੈਣਗੇ।
ਆ। ਇਹਦੇ ਆ ਵੀ ਚਲੋ ਵੰਡ ਕੇ ਹੀ ਆ ਨਾ, ਚਲੋ ਹਰ ਇੱਕ ਦਾ ਹੀ।
ਹੈਂ ਹਾਂ, ਕੋਈ ਨਹੀਂ, ਇਹ ਬੀਜ ਵਾਸਤੇ ਜੇ ਕੋਈ ਆਊ ਭੈਣ ਭਰਾ ਦਿਆਂਗੇ ਉਹਨੂੰ ਬੀਜ ਬਣਾਉਣ ਵਾਸਤੇ, ਬਣਾ ਲਾ ਵੀ, ਹੈ ਕਿ ਨਹੀਂ?
ਉਹ ਵੀ ਵੇਚਣ ਵੂਚਣ ਵਾਸਤੇ ਨਹੀਂ ਰੱਖਿਆ ਨਾ ਕੰਮ, ਉੱਦਾਂ ਹੀ ਆਪਣੇ ਮੈਂ ਆਪਣਾ ਹੀ ਲਾਉਣਾ ਜਾਪਦਾ, ਆਪਣਾ ਹੀ ਆਪਣਾ ਹੀ ਲਾਉਣਾ।
ਹਾਂ ਹਾਂ, ਨਹੀਂ ਨਹੀਂ, ਵੇਚਣਾ ਨਹੀਂ, ਆਪਣਾ ਹੀ। ਅਤੇ ਇਹ ਵੀ ਇਹ ਕੋਈ ਚਲੋ ਜਿੱਦਾਂ ਹੁਣ ਬੀਜ ਕਿਸੇ ਨੇ ਬਣਾਉਣਾ ਅਤੇ ਆਣ ਕੇ ਮੰਗੂ ਅਤੇ ਉਹਨੂੰ ਨਾ ਕੋਈ ਨਹੀਂ, ਉਹਨੂੰ ਦੇ ਦਾਂਗੇ ਦੋ ਚਾਰ ਗੰਢੇ ਆਪਾਂ ਵੀ ਲੈ ਲੈ ਤੂੰ ਵੀ ਬਣਾ ਲਾ ਜਾ ਕੇ ਬੀਜ, ਹੈ ਕਿ ਨਹੀਂ?
ਉਹਨੂੰ ਉਹਨੂੰ ਗੁੱਛੀ ਖੰਡ ਆ, ਉਹ ਤੇ ਗੁੱਛੀ ਚਲੋ ਗੁੱਛੀ ਦਿੱਤੀ ਜਾਣੀ ਆ।
ਹੂੰ ਹੂੰ ਇੱਕ ਵਾਰ ਦੇ ਤਾ ਦੋ ਚਾਰ ਗੰਢੇ ਯਾਰ, ਵਾਧੂ ਲਸਣ ਗਾਂਹ ਤਿਆਰ ਹੋਣਾ, ਮੁੜ ਕੇ ਆਪਣਾ ਜਿੰਨਾ ਮਰਜ਼ੀ ਵੀ ਬਣਾ।
ਇੱਕ ਤੋਂ ਇੱਕ ਤੋਂ ਹੀ ਬੜੀਆਂ ਤਿਆਰ ਹੋ ਜਾਂਦੀਆਂ ਨੇ।
ਹਾਂ।
ਬੀਜ ਦਾ ਇਹ ਆ ਵੀ ਆਪਣਾ ਬੀਜ ਤਿਆਰ ਹੋਏ, ਮੁੜ ਕੇ ਨਾ ਝਾਕ ਨਹੀਂ ਰਹਿੰਦੀ, ਜਦੋਂ ਮਰਜ਼ੀ ਬੰਦਾ ਆਪਣਾ ਕੱਢ ਕੇ ਲਾਉਣ ਵਾਲਾ ਬਣਦਾ।
ਹੂੰ ਹੂੰ।
ਉੱਦਾਂ।
ਨਹੀਂ ਨਹੀਂ, ਤੇ ਉਹ ਗੱਲ ਪਤਾ ਹੀ ਹੁਣ ਇਹ ਇਹ ਗੱਲ ਤੇ ਵੀ ਇਹ ਚੀਜ਼ ਮਿਲਦੀ ਨਹੀਂ ਹੁਣ। ਜੇ ਆਖੇ ਨਾ ਹਾਲੇ ਜਾਂ ਫਲਾਣੇ ਥਾਂ ਦੁਕਾਨ ਤੋਂ ਲੈ ਆ ਇੱਦਾਂ ਦਾ ਲਸਣ, ਨਹੀਂ ਮਿਲਣਾ।
ਹੂੰ ਨਹੀਂ ਮਿਲਣਾ ਨਹੀਂ।
ਆਪਾਂ ਵੇਖੇ ਆਹ ਚਿੱਟਾ ਜਿੰਨਾ ਮਰਜ਼ੀ ਲੈ ਆ।
ਇਹ ਮਤਲਬ ਜਿੱਦਾਂ ਹੁਣ ਬੀਜ ਨੂੰ ਸਾਂਭਣ ਵਾਸਤੇ ਜਿੱਦਾਂ ਕਈਆਂ ਦੇ ਵੀ ਬੀਜ। ਸਤਿ ਸ਼੍ਰੀ ਅਕਾਲ, ਚਾਹ ਲਈ ਹੈ?
ਹਾਂਜੀ, ਚਾਹ ਵੀ ਪੀਣੀ, ਜਦੋਂ ਕੰਮ ਕਰਦੇ ਚਾਹ ਨਹੀਂ ਮਿਲੀ ਫਿਰ ਆਪਾਂ ਕੰਮ ਛੱਡ ਦੇਣਾ ਹੈਂ।
ਕੋਈ ਘੱਟ ਕਰ ਲਈ। ਨਹੀਂ, ਮੈਂ ਜੇ ਪੀ ਆਹ ਕੰਮ ਦੇ ਵਿੱਚ ਪੀਣੀ ਤਾਂ ਹੈਗੀ ਹੈ।
ਆਹੋ, ਤੇ ਚਾਹ ਤੇ ਫਿਰ ਤੈਨੂੰ ਪਤਾ ਜ਼ਰੂਰੀ।
ਇਹ ਵੀ ਮਤਲਬ ਜਿੱਦਾਂ ਹੁਣ ਤੁਸੀਂ ਉਹ ਜੇ ਸਾਂ ਜਿੱਦਾਂ ਹੁਣ ਕਈ ਲੈ ਜਾਂਦੇ ਨੇ, ਮੁੜ ਕੇ ਸਾਂਭਦੇ ਹੀ ਨਹੀਂ।
ਹਾਂਜੀ। ਵੇਖੋ ਵੀ ਬੀਜ ਤੇ ਆਪਾਂ ਦੇ ਦਾਂਗੇ, ਅਤੇ ਜੇ ਸਾਂਭਣਾ ਉਹਨੇ ਇਹਨੂੰ ਇਹ ਵੀ ਲਾ ਕੇ ਰੀਝ ਨਾਲ ਸਾਂਭ ਕੇ ਉਹਨੂੰ ਤਿਆਰ ਕਰੇ ਅਤੇ ਸਾਂਭ ਕੇ ਰੱਖੇ ਅਤੇ ਕਈ ਚਿਰ ਬੀਜ ਇਹ ਮੁੱਕਣਾ ਹੀ ਨਹੀਂ। ਅਗਾਂਹ ਭੈਣ ਭਰਾ ਨੂੰ ਵੀ ਵੰਡੇ, ਉਹਦੇ ਤੋਂ ਜਿੰਨਾ ਮਰਜ਼ੀ ਵਧਾ ਲਏ, ਕਿਉਂਕਿ ਇਹ ਸਾਂਭਦਾ ਹੀ ਮੁੱਲ।
ਆਹ ਨਾ ਕਿ ਸਾਂਭਦਾ ਹੀ ਆ।
ਹੁਣ ਆਹ ਵੇ ਆਹ ਕਿੱਦਾਂ ਹੈ, ਕਿਤੇ ਕਦੇ ਖਾਧਾ ਹੀ ਵੇਖ ਲਸਣ ਵੀ ਐਂ ਹੈ ਕਿ ਨਹੀਂ?
ਆਹ ਮੈਂ ਭੰਨੀ ਆ ਵੇ ਤੁਰੀ ਇੱਕ ਕਿੱਦਾਂ ਵਧੀਆ ਨਿਕਲੀ ਹੈ।
ਹਾਂ ਹਾਂ, ਇਹ ਗੱਲ ਵੀ ਇਹਨੂੰ ਇਹ ਨਹੀਂ ਵੀ ਆਪਾਂ ਹੁਣ ਉੱਥੇ ਗਿੱਲਾ ਇਹ ਤੇ ਬੰਨ੍ਹ ਕੇ ਰੱਖ ਲਿਆ ਅਤੇ ਮੁੜ ਕੇ ਉਹਨੂੰ ਵੇਖਣਾ ਉਹ ਖਰਾਬ ਹੀ ਹੋਣਾ।
ਨਹੀਂ ਹੁਣ ਗਾਂਹ ਮੈਂ ਤਾਂ ਰੱਖਿਆ ਤੇ ਨਹੀਂ, ਜਦੋਂ ਇਹਨੂੰ ਆਪਾਂ ਮੈਂ ਤਾਂ ਇੱਦਾਂ ਕਰਦੇ ਜਦੋਂ ਪੁੱਟ ਲੈਂਦੇ ਹਾਂ ਤੇ ਅਸੀਂ ਇੱਦਾਂ ਗੁੱਛੀਆਂ ਬੰਨ੍ਹ ਕੇ ਤਾਂ ਟੰਗ ਲੈਂਦੇ ਹਾਂ ਤੇ ਉਹ।
ਹਾਂ। ਬਾਕੀ ਬਾਕੀ ਮੈਂ ਤੈਨੂੰ ਦੱਸਦਾ ਵੀ ਇਹਨੂੰ ਜਦੋਂ ਚੱਲ ਲਾਉਣਾ, ਜਿੱਦਣ ਲਾਉਣਾ ਨਾ, ਉਹ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਸਮਝਾਵਾਂਗੇ।
ਹੂੰ
ਥਾਂ ਬਣ ਗਿਆ ਵੀ ਲਾਉਂਦਿਆਂ ਫਿਰ, ਕਿਉਂਕਿ ਲਾਉਂਦਿਆਂ ਸਿੱਧਾ ਤੁਹਾਨੂੰ ਦੱਸਾਂਗੇ ਵੀ ਐਸਾ ਨਾ, ਉਸੇ ਹਿਸਾਬ ਨਾਲ ਫਿਰ ਤੁਸੀਂ ਵੇਖ ਕੇ ਅਤੇ ਕਰੀ ਜਾਣਾ। ਹਾਂ, ਗੋ ਲਾਉਣਾ ਵਾ, ਗੋਡੀ ਗਾਡੀ ਕਰਨ ਦੀ ਲੋੜ ਕੋਈ ਨਹੀਂ, ਆਪਾਂ ਤੁਹਾਨੂੰ ਲਾ ਕੇ ਵਿਖਾਵਾਂਗੇ, ਉਸੇ ਹਿਸਾਬ ਨਾਲ ਇਹਨੂੰ ਸਾਂਭਣਾ ਅਤੇ ਉਸੇ ਹਿਸਾਬ ਨਾਲ ਕਰੀ ਜਾਣਾ, ਕਿਉਂਕਿ ਆਪਣਾ ਕੰਮ ਹੈ ਵੀ ਜੇ ਜਿਸ ਤਰ੍ਹਾਂ ਅਸੀਂ ਆਪ ਕਰਨਾ, ਅਗਲਾ ਵੀ ਉੱਦਾਂ ਕਰੇ।
ਠੀਕ ਹੈ, ਅੱਜ ਜਿੱਦਾਂ ਲਾਉਣਾ। ਆਹੋ, ਉਹ ਤਾਂ ਹੈ ਹੀ ਆ, ਵੇਖ ਕੇ ਜਾਚ ਆ ਜਾਂਦੀ ਆ।
ਅਤੇ ਹਾਂ, ਗਿਆਨ ਵੰਡਣਾ ਤਾਂ ਚੰਗਾ ਹੁੰਦਾ ਹੈ ਕਿ ਨਹੀਂ?
ਹਾਂ ਜੇ ਚਲੋ ਨਾਲੇ ਤੁਹਾਡਾ ਤਾਂ ਤਜਰਬਾ ਆਣਾ ਕਾਫੀ ਟਾਈਮ ਤੋਂ ਇਹੋ ਹੀ ਕੰਮ ਕਰਦੇ ਜੋ ਕਿ ਵੀ ਕਦੇ ਮਟਰ ਲਾ ਲਏ, ਆਲੂ ਲਾ ਲਏ, ਇਹੋ ਜਿਹੀਆਂ ਚੀਜ਼ਾਂ ਲਾ ਲਈਆਂ, ਕਿਉਂਕਿ ਤੁਹਾਡੇ ਤੁਸੀਂ ਤਾਂ ਵਿਚਰੇ ਇਹ ਕੰਮਾਂ ਦੇ ਵਿੱਚ।
ਹਾਂ। ਗੱਲ ਹਾਂ, ਉਹ ਗੱਲ ਇਹ ਵੀ ਇਹ ਸਾਨੂੰ ਗੁੜ੍ਹਤੀ ਇਸੇ ਕੰਮ ਦੀ ਆ ਕਿ ਹੈਂ ਸਾਡੀ।
ਸਹੀ ਗੱਲ ਆ।
ਹਾਂ
ਆਲੂ ਲਾ ਲਏ ਜਾਂ ਕਦੇ ਧਨੀਆ ਬੀਜ ਲਿਆ।
ਹਾਂ, ਬਜ਼ੁਰਗ ਵੀ ਕਰਦੇ ਆਏ ਅਤੇ ਅਸੀਂ ਵੀ ਗਾੜੀ ਇਹ ਵੀ ਆਪਣੇ ਘਰ ਦੀ ਸਬਜ਼ੀ ਤਿਆਰ ਕਰਕੇ ਖਾਂਦੇ ਖੁੰਦੇ ਆਏ ਅਤੇ ਉਹ ਵੀ ਗੱਲ।
ਐਰਕਾ ਸਰ੍ਹੋਂ ਵਾਹਵਾ ਹੋ ਗਈ ਸੀ ਤੇ ਸਰ੍ਹੋਂ ਦਾ ਵਾਹਵਾ ਆਨੰਦ ਬਣਦਾ ਹੈ।
ਸਰ੍ਹੋਂ ਵੀ ਬੀਜਣੀ, ਉਹ ਵਾਹੁਣ ਡੇ ਪੈਲੀ, ਉਹ ਵੀ ਤਿਆਰ ਕਰਨੀ, ਉਹ ਵੀ
ਖੇਲਾਂ 'ਤੇ ਲਾਈ ਸੀ।
ਖੇੜਾਂ 'ਤੇ ਹੀ ਲਾਉਣੀ, ਉਹ ਜਿੱਦਣ ਲਾਉਣੇ ਤੁਹਾਨੂੰ ਦੱਸਾਂਗੇ, ਬਾਕੀ ਭੈਣ ਭਰਾਵਾਂ ਨੂੰ ਦੱਸਾਂਗੇ ਉਹਦਾ ਝਾੜ ਕਿੱਦਾਂ ਵੱਧ ਲੈਣਾ, ਕੀ ਕਰਨਾ। ਹਾਂ ਹਾਂ।
ਹਾਂ ਨਹੀਂ, ਉਹਦਾ ਝਾੜ ਤੇ ਬਾਗੇ ਕਾਫੀ ਨਿਕਲਿਆ ਤੁਹਾਡਾ ਤੇ।
ਹੂੰ, ਇਹ ਵੀ ਉਹਦੇ ਸਰ੍ਹੋਂ 'ਤੇ ਵੀ ਕਰਾਂਗੇ ਵਿਚਾਰ, ਹੈਂ, ਦੱਸਾਂਗੇ ਭੈਣ ਭਰਾਵਾਂ ਨੂੰ।
ਵੀ ਇਹ ਅੱਛਾ ਅੱਛਾ ਜੀ। ਨਹੀਂ, ਆਹ ਜੇ ਬੀਜ ਜਿਹੜਾ ਹੁਣ ਆਪਾਂ ਲਾਉਣਾ ਤੇ ਇੱਦਾਂ ਲਾ ਕੇ ਤੇ ਉੱਦਣ ਆਪਾਂ ਹੁਣ ਜਿੱਦਾਂ ਮੈਂ ਲਾ ਦੇਣਾ।
ਹਾਂ। ਹੂੰ, ਉਹ ਉੱਦਣ ਤੈਨੂੰ ਦੱਸਾਂਗੇ, ਨਾਲ ਆ ਜਾਈਂ, ਤੈਨੂੰ ਵਿਖਾਵਾਂਗੇ ਚੰਗਾ। ਹਾਂ, ਨਾਲੇ ਵੇਖਣਾ ਨਾਲ ਨਾਲ ਲਵਾਉਣਾ ਵੀ ਹੋਵੇ
ਠੀਕ ਠੀਕ, ਉੱਦਣ ਆਣ ਕੇ ਉੱਦਣ ਹੀ ਵੇਖਾਂਗੇ। ਅੱਛਾ, ਬੀਜ ਤਿਆਰ ਕਰੀਏ ਪਹਿਲਾਂ। ਲਵਾਉਣਾ ਤਾਂ ਹੈਗਾ ਹੀ ਆ, ਲਵਾਉਣਾ ਤਾਂ ਪੈਣਾ ਹੀ ਆ।
ਹੋਰ। ਹਾਂ। ਹੂੰ।
ਹੁਣ ਖੜਿਆ ਲਾਉਣਾ ਵੀ ਪੈਣਾ ਤੁਹਾਡੇ ਨਾਲ।
ਹਾਂ।
ਸਹੀ ਗੱਲ ਆ।
ਹਾਂ, ਉਹ ਹੋਣੀ ਨਹੀਂ ਕੋਈ ਅੱਗੇ ਯਾਰ, ਜਦੋਂ ਹੁੰਦੇ ਨਾ ਇੱਕ ਨੂੰ ਆਖਣਾ ਕਿੰਨੇ ਕਿੰਨੇ ਜਾਣੇ ਆਂਦੇ ਵੰਡ ਵੜ ਕੇ ਕੰਮ ਕਰ ਰਹੇ, ਹੁਣ ਤੇ ਆਪੋ ਆਪਣੇ ਨਾ ਉਹ ਗੱਲ ਨਾ
ਇਹ ਆਹੋ, ਉਦੋਂ ਲੋਕਾਂ ਕੋਲ ਟਾਈਮ ਹੀ ਹੈ ਨਹੀਂ ਕਿਸੇ ਕੋਲ।
ਟਾਈਮ ਵੀ ਹੈਗਾ, ਬਾਕੀ ਕੋਰੇ ਜਿਹੇ ਹੋ ਗਏ ਯਾਰ।
ਗਾਂਹ ਜਿਹੜੇ ਬੱਚੇ ਉਹਦੇ ਆ ਆਹ ਕੰਮ ਕਰਕੇ ਰਾਜੀ ਨਹੀਂ ਤੇ ਆਂਦੇ ਬਾਜ਼ਾਰੋਂ ਲੈ ਆਈਏ।
ਹਾਂ, ਉਹ ਬਣੀ ਚੀਜ਼ ਦੇ ਉੱਤੇ ਹੀ ਉਹਨਾਂ ਦੇ ਜਿੱਦਾਂ ਬਰਗਰ।
ਆਪਾਂ ਇਹਨਾਂ ਚੀਜ਼ਾਂ ਤੋਂ ਵਿਸਰ ਗਏ ਹਾਂ।
ਹਾਂ, ਜ਼ਿਮੀਂਦਾਰ ਮਿਹਨਤੀ ਕਰਨ ਵਾਲਾ ਵਾ। ਚਲੋ ਮਹਾਰਾਜ ਜ਼ਿਮੀਂਦਾਰ ਨੂੰ ਮ ਦੇਈ ਵੀ ਜਾਂਦਾ ਆ, ਸੀਸਾਂ ਦੇਣ ਵਾਲੇ ਬੜੇ ਆ।
ਹਾਂ ਤੇ
ਜ਼ਿਮੀਂਦਾਰ ਦੇ ਸਿਰ 'ਤੇ ਪਾਲਣ ਪਤਾ ਕਿੰਨੀ ਦੁਨੀਆ ਦੇ, ਅਤੇ ਜਿਹੜੇ ਖਾਂਦੇ ਉਹ ਗਾਲਾਂ ਥੋੜ੍ਹਾ ਕੱਢਦੇ, ਇਹੋ ਆਂਦੇ ਵੀ ਜੇ ਭਲਾ ਹੋਵੇ ਕਰਨ ਵਾਲੇ ਦਾ। ਹੈਂ।
ਉਹ ਤਾਂ ਹੈ ਹੀ ਆ।
ਹਾਂ, ਬਾਕੀ ਉਹ ਸਰਕਾਰਾਂ ਹੀ ਆ ਜਿਹੜੀਆਂ ਆਂਦੀਆਂ ਵੀ ਇਹ ਰਵੇ ਨਾ।
ਸਰਕਾਰਾਂ ਹੀ ਨਹੀਂ ਆਉਂਦੀਆਂ ਰਹੇ, ਸਰਕਾਰਾਂ ਹੀ ਮਾਰਨ ਡੀਆਂ, ਬਾਕੀ ਤੇ ਸਾਡੇ ਤੇ
ਹੋਰ ਬਾਕੀ ਭੈਣ ਭਰਾ ਥੋੜ੍ਹਾ ਕੋਈ ਆਂਦਾ ਵੀ ਜ਼ਿਮੀਂਦਾਰ ਮਾੜੇ ਦੇ।
ਨਹੀਂ ਨਹੀਂ ਭੈਣ ਭਰਾਵਾਂ ਦੇ ਹੁਣ ਪਾਣੀ ਆ ਗਿਆ, ਕਿੰਨੀ ਮਦਦ ਕੀਤੀ ਆ ਹੁਣ ਸਾਰੇ ਭੈਣ ਭਰਾਵਾਂ ਨੇ।
ਹਾਂ, ਬਹੁਤ ਬਹੁਤ ਹਾਂ। ਹੂੰ।
ਇਹ ਜੇ ਸਹੀ ਪੁੱਛੋ ਤੇ ਮੱਤ ਬਾਂਹ ਹੀ ਭੈਣ ਭਰਾਵਾਂ ਨੇ ਫੜੀ ਆ। ਉਹ ਸੌਖੇ ਵੇਲੇ ਤੇ ਹਰ ਕੋਈ ਬਾਂਹ ਖੜੀ ਕਰਦਾ, ਔਖੇ ਵੇਲੇ ਕੋਈ ਕੰਮ ਆਵੇ ਤੇ ਫੇਰ ਹੁਣ ਇਹ ਔਖੇ ਵਾਲੇ ਸਾਰੇ ਆਏ ਨੇ, ਹਰ ਇੱਕ ਨੇ ਮਦਦ ਕੀਤੀ ਜਿੰਨੇ ਜੋਗਾ ਹੈਗਾ ਸੀ।
ਹਾਂ, ਨਹੀਂ ਨਹੀਂ ਨਹੀਂ, ਬੜਾ ਬੜੀ ਮਦਦ ਕੀਤੀ। ਹੂੰ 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 ਹੂੰ
ਬੜਾ ਵਧੀਆ ਮੈਂ ਸਾਥ ਦਿੱਤਾ ਸਾਰਿਆਂ ਨੇ ਇਹਨਾਂ ਨੇ, ਕਿਉਂਕਿ ਇਹੋ ਜਿਹੀ ਮੁਸੀਬਤ ਆਵੇ ਕਿਸੇ ਤੇ ਨਾ, ਪਰ ਉਹਨਾਂ ਵੱਲੋਂ ਵੀ ਕੋਈ ਕਸਰ ਨਹੀਂ ਰਹਿਣ ਤੀ ਉਹਨਾਂ ਉਹਨਾਂ ਦੇ ਹਰ ਚੀਜ਼ ਪਹੁੰਚਾਈ ਹੈ ਜਿੰਨੇ ਜੋਗੇ ਹੈਗਾ ਕੋਈ।
ਹੂੰ ਹੂੰ। ਨਹੀਂ ਨਹੀਂ ਨਹੀਂ, ਕੋਈ ਨਹੀਂ, ਬੜਾ। ਹੂੰ।
ਬਹੁਤ ਉਹਨਾਂ ਦੇ ਆਪਣੇ ਪੂਰੀ ਵਾਹ ਲਾਈ ਆ।
ਨਹੀਂ ਨਹੀਂ, ਬੜਾ
ਬਾਕੀ ਸਰਕਾਰਾਂ ਵੀ ਪੂਰੀ ਲਾਈ ਆ ਵੀ ਇਹਨਾਂ ਨੂੰ ਡੋਬ ਡੋਬੀਏ ਚੰਗੀ ਤਰ੍ਹਾਂ।
ਚਲੋ ਚੰਗਾ ਕੀਤਾ।
<laughs>